ਦੋਸਤੋ, ਅੱਜ ਤੁਹਾਨੂੰ ਤਲਵੰਡੀ ਸਾਬੋ ਦੀ ਵੀਡੀਓ ਦਿਖਾ ਰਹੇ ਹਾਂ ਵੀ ਆਹ ਮਾਤਾ ਦੇ ਦੇਖੋ ਕਿੰਨੇ ਮੋਹਕੇ ਹੈ। ਇਸ ਤੋਂ ਪਹਿਲਾਂ ਇਦੂੰ ਵੀ ਜ਼ਿਆਦਾ ਮੋਹਕੇ ਸੀ ਤੇ ਸਾਡੇ ਅੰਗਰੇਜ਼ ਸਿੰਘ ਜੀ ਹੈ ਜਿਹੜੇ ਠੇਕੇਦਾਰ, ਉਹ ਆਹ ਦਵਾਈ ਨਾਲ ਇਹਨਾਂ ਦਾ ਇਲਾਜ ਕਰ ਰਹੇ ਨੇ। ਮਾਤਾ ਦਾ ਮੂੰਹ, ਫੇਸ, ਸਰੀਰ ਸਾਰਾ ਮੋਹਕਿਆਂ ਨਾਲ ਭਰਿਆ ਹੋਇਆ ਹੈ। ਪਹਿਲਾਂ ਵੀ ਦਵਾਈ ਲਾਈ ਸੀ, ਕੁਛ ਥੋੜ੍ਹੇ ਥੋੜ੍ਹੇ ਕਰਕੇ ਇਹਨਾਂ ਨੂੰ ਰਿਲੀਫ ਆ ਰਹੀ ਹੈ ਤੇ ਬਹੁਤ ਮੋਹਕੇ ਝੜ ਵੀ ਚੁੱਕੇ ਨੇ ਤੇ ਹਜੇ ਇਹਦਾ ਲਗਾਤਾਰ ਟਰੀਟਮੈਂਟ ਚੱਲੂਗਾ, ਕਿਉਂ ਮੋਹਕੇ ਬਹੁਤ ਜ਼ਿਆਦਾ ਆ, ਸਾਰੇ ਸਰੀਰ 'ਤੇ ਹੀ ਹੈ।
ਪਹਿਲੇ ਦਿਨ ਮੈਂ ਪੰਜ ਸੱਤ ਲਾਈ ਸੀ, ਉਹ ਪੰਜੇ ਸੱਤ ਨਿਕਲ ਚੁੱਕੇ ਆ। ਅੱਜ ਮੈਂ ਸਾਰਾ ਫੇਸ ਕਵਰ ਕਰਦਾ ਤੇ ਇਕੱਲਾ ਫੇਸ ਹੀ ਸਾਫ਼ ਕਰੂੰ, ਸਾਰਾ ਸਰੀਰ ਸਾਫ਼ ਨਹੀਂ ਕਰਨਾ।
ਇਕੱਲੇ ਫੇਸ ਤੇ ਲਾ ਰਹੇ ਹੋ?
ਹਾਂ, ਇਕੱਲਾ ਫੇਸ ਹੀ ਠੀਕ।
ਤੇ ਇਹਨਾਂ ਦਾ ਲੜਕਾ ਵੀ ਨਾਲ ਆਇਆ ਹੈ। ਤੇ ਹਾਂਜੀ ਬੇਟਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲਾਂ ਲਵਾ ਕੇ ਲੈ ਕੇ ਗਏ ਸੀਗੇ ਜੀ।
ਦਵਾਈ?
ਦਵਾਈ।
ਅੱਛਾ।
ਉਹਦੇ ਨਾਲ ਕੁਛ ਨਾ ਕੁਛ ਨਿਕਲ ਗਏ ਜੀ।
ਕੁਛ ਫਰਕ ਪਿਆ ਹੈ?
ਫਰਕ ਪਿਆ, ਅੱਜ ਦੁਬਾਰੇ ਲਵਾਉਣਾ ਹੈ।
ਅੱਜ ਦੁਬਾਰੇ ਲਵਾਉਣ ਆਏ ਹੋ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ
ਵਧੀਆ ਦਵਾਈ ਹੈ, ਜੇ ਕਿਸੇ ਨੂੰ ਤਕਲੀਫ ਹੋਵੇ ਤਾਂ ਲਵਾ ਲਓ।
ਠੀਕ ਹੈ। ਹਾਂਜੀ ਠੇਕੇਦਾਰ ਸਾਹਿਬ।
ਹਾਂਜੀ।
ਦੱਸੋ ਜੀ, ਤੁਹਾਡਾ ਮੋਬਾਈਲ ਨੰਬਰ ਦੱਸੋ।
ਮੇਰਾ ਮੋਬਾਈਲ ਨੰਬਰ ਹੈ 94173 69715।
69715, 69715।
715। ਸਾਰੇ ਸਰੀਰ ਤੇ ਕਿਤੇ ਵੀ ਕੁਛ ਵੀ ਹੋਵੇ, ਉਹਦਾ ਸੌਖਾ ਤੇ ਈਜੀ ਇਲਾਜ ਹੈ।
ਠੀਕ ਹੈ। ਤੁਹਾਡਾ ਐਡਰੈਸ ਕੀ ਹੈ ਪੂਰਾ ਮਿਲਣ ਦਾ?
ਮਿੱਤਲ ਹੈਂਡਲੂਮ, ਤਲਵੰਡੀ ਸਾਬੋ, ਅੰਗਰੇਜ਼ ਠੇਕੇਦਾਰ।
ਆਰੇ ਵਾਲੀ ਮਾਰਕੀਟ।
ਆਰੇ ਵਾਲੀ ਮਾਰਕੀਟ।
ਆਰੇ ਵਾਲੀ ਮਾਰਕੀਟ।
ਠੀਕ ਹੈ ਜੀ। ਤੇ ਕੋਈ ਫੀਸ ਵਗੈਰਾ ਤੁਹਾਡੀ ਕੀ ਹੈ ਜੀ?
ਫੀਸ ਜੀ ਨਾਰਮਲ ਜੀ, ਮੈਂ ਲੈ ਲਈ ਦੀ।
ਓਕੇ।